ਤਾਰੀਖ ਅਠਾਰਾਂ ਅਕਤੂਬਰ ਦੋ ਹਜ਼ਾਰ ਚਾਰ, ਸਮਾਂ ਰਾਤ ਦੇ ਦਸ ਵੱਜ ਕੇ ਪੰਜਾਹ ਮਿੰਟ। ਤਾਮਿਲਨਾਡੂ ਦੇ ਧਰਮਪੁਰੀ ਜ਼ਿਲ੍ਹੇ ਦੇ ਸੰਘਣੇ ਜੰਗਲਾਂ ਵਿੱਚ ਇੱਕ ਚਿੱਟੀ ਐਂਬੂਲੈਂਸ ਚੁੱਪਚਾਪ ਲੰਘ ਰਹੀ ਸੀ। ਉਸ ਐਂਬੂਲੈਂਸ ਦੇ ਅੰਦਰ ਇੱਕ ਅਜਿਹਾ ਇਨਸਾਨ ਬੈਠਾ ਸੀ ਜਿਸ ਦੀ ਕੀਮਤ ਸਰਕਾਰ ਨੇ ਪੰਜ ਕਰੋੜ ਰੁਪਏ ਰੱਖੀ ਸੀ। ਇੱਕ ਅਜਿਹਾ ਆਦਮੀ ਜਿਸ ਨੇ ਵੀਹ ਸਾਲਾਂ ਤੱਕ ਦੋ ਸੂਬਿਆਂ ਦੀ ਪੁਲਿਸ ਨੂੰ ਆਪਣੇ ਪੈਰਾਂ ਤੇ ਨਚਾਇਆ। ਉਹ ਆਪਣੇ ਆਪ ਨੂੰ ਜੰਗਲ ਦਾ ਰਾਜਾ ਕਹਿੰਦਾ ਸੀ। ਦੁਨੀਆ ਉਸ ਨੂੰ ਕਹਿੰਦੀ ਸੀ ਵੀਰੱਪਨ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਉਸ ਰਾਤ ਦੀ ਅਸਲੀ ਕਹਾਣੀ, ਜਦੋਂ ਸ਼ਿਕਾਰੀ ਖੁਦ ਸ਼ਿਕਾਰ ਬਣ ਗਿਆ। ਇਹ ਕਹਾਣੀ ਫਿਲਮੀ ਨਹੀਂ ਹੈ, ਇਹ ਹਕੀਕਤ ਹੈ। ਕਹਾਣੀ ਸ਼ੁਰੂ ਹੁੰਦੀ ਹੈ ਉੱਨੀ ਸੌ ਬਵੰਜਾ ਵਿੱਚ ਕਰਨਾਟਕ ਦੇ ਇੱਕ ਛੋਟੇ ਜਿਹੇ ਪਿੰਡ ਗੋਪੀਨਾਥਮ ਤੋਂ। veerappan ਨੇ ਆਪਣਾ ਪਹਿਲਾ ਹਾਥੀ ਸਿਰਫ ਚੌਦਾਂ ਸਾਲ ਦੀ ਉਮਰ ਵਿੱਚ ਮਾਰਿਆ ਸੀ। ਸਤਾਰਾਂ ਸਾਲ ਦੀ ਉਮਰ ਵਿੱਚ ਉਸਨੇ ਪਹਿਲਾ ਕਤਲ ਕੀਤਾ। ਉਸ ਦਾ ਨਿਸ਼ਾਨਾ ਇੰਨਾ ਪੱਕਾ ਸੀ ਕਿ ਉਹ ਉੱਡਦੀ ਮੱਖੀ ਨੂੰ ਗੋਲੀ ਮਾਰ ਸਕਦਾ ਸੀ। ਸਾਲ ਉੱਨੀ ਸੌ ਅੱਸੀ ਆਉਂਦੇ ਆਉਂਦੇ ਉਹ ਸਿਰਫ ਇੱਕ ਸ਼ਿਕਾਰੀ ਨਹੀਂ ਰਿਹਾ ਸੀ, ਉਹ ਸਮਗਲਰ ਬਣ ਚੁੱਕਿਆ ਸੀ। ਅੰਕੜੇ ਸੁਣ ਕੇ ਤੁਹਾਡੇ ਰੌਂਗਟੇ ਖੜ੍ਹੇ ਹੋ ਜਾਣਗੇ। ਉਸਨੇ ਦੋ ਹਜ਼ਾਰ ਤੋਂ ਵੱਧ ਹਾਥੀ ਮਾਰੇ, ਕਰੋੜਾਂ ਰੁਪਏ ਦਾ ਚੰਦਨ ਵੇਚਿਆ। ਉਸਨੇ ਜੰਗਲ ਦੇ ਅਧਿਕਾਰੀਆਂ ਦਾ ਸਿਰ ਕੱਟ ਕੇ ਉਹਨਾਂ ਨਾਲ ਫੁੱਟਬਾਲ ਖੇਡੀ, ਜਿਵੇਂ ਕਿ I F S ਅਫਸਰ ਪੀ ਸ਼੍ਰੀਨਿਵਾਸ ਨਾਲ ਹੋਇਆ। ਉਹ ਜੰਗਲ ਦੇ ਹਰ ਪੱਤੇ, ਹਰ ਗੁਫਾ ਨੂੰ ਜਾਣਦਾ ਸੀ। ਪੁਲਿਸ ਉਸ ਨੂੰ ਲੱਭਣ ਆਉਂਦੀ, ਪਰ ਉਹ ਹਵਾ ਵਿੱਚ ਗਾਇਬ ਹੋ ਜਾਂਦਾ। veerappan ਸਿਰਫ ਸਮਗਲਰ ਨਹੀਂ ਸੀ, ਉਹ ਇੱਕ ਅੱਤਵਾਦੀ ਬਣ ਚੁੱਕਿਆ ਸੀ। ਉੱਨੀ ਸੌ ਤਰਾਨਵੇਂ ਵਿੱਚ ਪੌਲਰ ਬਲਾਸਟ, veerappan ਨੇ ਪੁਲਿਸ ਦੀ ਇੱਕ ਬੱਸ ਨੂੰ ਬਾਰੂਦ ਨਾਲ ਉਡਾ ਦਿੱਤਾ ਸੀ। ਇਸ ਹਮਲੇ ਵਿੱਚ ਬਾਈ ਪੁਲਿਸ ਵਾਲੇ ਅਤੇ ਜੰਗਲਾਤ ਅਧਿਕਾਰੀ ਮਾਰੇ ਗਏ ਸਨ। ਲਾਸ਼ਾਂ ਦੇ ਟੁਕੜੇ ਕਈ ਫੁੱਟ ਦੂਰ ਜਾ ਕੇ ਡਿੱਗੇ। ਪਰ ਸਭ ਤੋਂ ਵੱਡੀ ਘਟਨਾ ਵਾਪਰੀ ਸਾਲ ਦੋ ਹਜ਼ਾਰ ਵਿੱਚ। veerappan ਨੇ ਕੰਨੜ ਫਿਲਮ ਇੰਡਸਟਰੀ ਦੇ ਭਗਵਾਨ ਮੰਨੇ ਜਾਣ ਵਾਲੇ ਸੁਪਰਸਟਾਰ ਡਾਕਟਰ ਰਾਜਕੁਮਾਰ ਨੂੰ ਅਗਵਾ ਕਰ ਲਿਆ। ਇੱਕ ਸੌ ਅੱਠ ਦਿਨਾਂ ਤੱਕ ਰਾਜਕੁਮਾਰ ਜੰਗਲ ਵਿੱਚ ਕੈਦ ਰਹੇ। ਕਰਨਾਟਕ ਅਤੇ ਤਾਮਿਲਨਾਡੂ ਦੀਆਂ ਸਰਕਾਰਾਂ ਬੇਬਸ ਹੋ ਗਈਆਂ। ਕਿਹਾ ਜਾਂਦਾ ਹੈ ਕਿ ਕਰੋੜਾਂ ਰੁਪਏ ਦੀ ਫਿਰੌਤੀ ਦੇ ਕੇ ਰਾਜਕੁਮਾਰ ਨੂੰ ਛੁਡਾਇਆ ਗਿਆ ਸੀ। ਇਸ ਘਟਨਾ ਨੇ ਸਾਬਤ ਕਰ ਦਿੱਤਾ ਸੀ ਕਿ veerappan ਨੂੰ ਫੜਨਾ ਮੁਮਕਿਨ ਨਹੀਂ। ਸਰਕਾਰਾਂ ਥੱਕ ਚੁੱਕੀਆਂ ਸਨ। ਫਿਰ ਐਂਟਰੀ ਹੋਈ ਇੱਕ ਸੁਪਰ ਕੌਪ ਦੀ, ਕੇ ਵਿਜੇ ਕੁਮਾਰ। ਉਹਨਾਂ ਨੇ ਸਮਝ ਲਿਆ ਸੀ ਕਿ veerappan ਨੂੰ ਗੋਲੀ ਨਾਲ ਨਹੀਂ, ਧੋਖੇ ਨਾਲ ਮਾਰਨਾ ਪਵੇਗਾ। ਇਸ ਪਲਾਨ ਦਾ ਨਾਮ ਸੀ operation cocoon. S T F ਨੂੰ ਪਤਾ ਲੱਗਾ ਕਿ veerappan ਦੀਆਂ ਅੱਖਾਂ ਖਰਾਬ ਹੋ ਰਹੀਆਂ ਨੇ। ਉਸ ਨੂੰ ਮੋਤੀਆਬਿੰਦ ਸੀ, ਉਸ ਨੂੰ ਸਾਫ਼ ਦਿਖਾਈ ਨਹੀਂ ਦੇ ਰਿਹਾ ਸੀ। ਇਹ ਉਸ ਦੀ ਮੌਤ ਦਾ ਕਾਰਨ ਬਣਿਆ। ਪੁਲਿਸ ਵਾਲਿਆਂ ਨੇ ਭੇਸ ਬਦਲਿਆ, ਕੋਈ ਕੰਡਕਟਰ ਬਣਿਆ, ਕੋਈ ਸਬਜ਼ੀ ਵਾਲਾ। ਉਹ veerappan ਦੇ ਸਾਥੀਆਂ ਨਾਲ ਘੁਲ ਮਿਲ ਗਏ।
ਉਹਨਾਂ ਨੇ veerappan ਨੂੰ ਸੁਨੇਹਾ ਭੇਜਿਆ, ਸ਼ਹਿਰ ਵਿੱਚ ਇੱਕ ਵੱਡਾ ਡਾਕਟਰ ਹੈ ਜੋ ਗੁਪਤ ਤਰੀਕੇ ਨਾਲ ਤੁਹਾਡਾ ਇਲਾਜ ਕਰੇਗਾ। ਆਓ ਵਾਪਸ ਚੱਲਦੇ ਹਾਂ ਹੁਣ ਉਸੇ ਰਾਤ ਅਠਾਰਾਂ ਅਕਤੂਬਰ ਦੋ ਹਜ਼ਾਰ ਚਾਰ। veerappan ਆਪਣੇ ਤਿੰਨ ਸਾਥੀਆਂ ਨਾਲ ਜੰਗਲ ਤੋਂ ਬਾਹਰ ਆਇਆ। ਸਾਹਮਣੇ ਇੱਕ ਐਂਬੂਲੈਂਸ ਖੜ੍ਹੀ ਸੀ। ਉਹ ਖੁਸ਼ ਸੀ ਕਿ ਹੁਣ ਉਸ ਦੀਆਂ ਅੱਖਾਂ ਠੀਕ ਹੋ ਜਾਣਗੀਆਂ, ਪਰ ਉਸ ਨੂੰ ਨਹੀਂ ਪਤਾ ਸੀ ਕਿ ਐਂਬੂਲੈਂਸ ਦਾ ਡਰਾਈਵਰ ਕੋਈ ਡਾਕਟਰ ਦਾ ਆਦਮੀ ਨਹੀਂ, ਬਲਕਿ ਐਸ ਟੀ ਐਫ ਦਾ ਕਮਾਂਡੋ ਸੀ। ਜਿਵੇਂ ਹੀ ਗੱਡੀ ਪਾਡੀ ਪਿੰਡ ਕੋਲ ਪਹੁੰਚੀ, ਡਾਕਟਰ ਨੇ ਗੱਡੀ ਰੋਕੀ ਅਤੇ ਭੱਜ ਗਿਆ। ਚਾਰੇ ਪਾਸੇ ਹਨੇਰਾ। ਫਿਰ ਅਚਾਨਕ ਫਲੱਡ ਲਾਈਟਾਂ ਜਗੀਆਂ। ਪੁਲਿਸ ਨੇ ਲਲਕਾਰਿਆ, "veerappan, ਸਰੈਂਡਰ ਕਰ ਦੇ!" ਪਰ ਜਵਾਬ ਵਿੱਚ ਗੋਲੀਆਂ ਆਈਆਂ। ਫਿਰ ਸ਼ੁਰੂ ਹੋਇਆ ਵੀਹ ਮਿੰਟ ਦਾ ਮੌਤ ਦਾ ਨਾਚ। ਐਸ ਟੀ ਐਫ ਨੇ ਤਿੰਨ ਸੌ ਅਠੱਤੀ ਗੋਲੀਆਂ ਚਲਾਈਆਂ, ਗ੍ਰਨੇਡ ਸੁੱਟੇ ਗਏ। ਜਦੋਂ ਗੋਲੀਆਂ ਰੁਕੀਆਂ ਤਾਂ ਐਂਬੂਲੈਂਸ ਦੇ ਅੰਦਰ veerappan ਦੀ ਲਾਸ਼ ਪਈ ਸੀ। ਇੱਕ ਗੋਲੀ ਮੱਥੇ ਤੇ, ਇੱਕ ਛਾਤੀ ਤੇ। ਜੰਗਲ ਦੇ ਸ਼ੇਰ ਦਾ ਸ਼ਿਕਾਰ ਹੋ ਚੁੱਕਿਆ ਸੀ। ਇਸ ਤਰ੍ਹਾਂ ਅੰਤ ਹੋਇਆ ਏਸ਼ੀਆ ਦੇ ਸਭ ਤੋਂ ਵੱਡੇ ਮੈਨ ਹੰਟ ਦਾ। ਕੁਝ ਲੋਕ ਕਹਿੰਦੇ ਨੇ ਕਿ ਇਹ ਇੱਕ ਫਰਜ਼ੀ ਐਨਕਾਊਂਟਰ ਸੀ, ਕੁਝ ਕਹਿੰਦੇ ਨੇ ਕਿ ਉਸ ਨੂੰ ਜ਼ਹਿਰ ਦਿੱਤਾ ਗਿਆ ਸੀ। ਸੱਚ ਕੀ ਹੈ, ਇਹ ਅੱਜ ਵੀ ਰਾਜ ਹੈ। ਜੇਕਰ ਤੁਸੀਂ ਇਸ ਪੂਰੀ ਕਹਾਣੀ ਨੂੰ ਅਸਲ ਵੀਡੀਓ ਫੁਟੇਜ ਅਤੇ ਪੁਲਿਸ ਅਫਸਰਾਂ ਦੇ ਮੂੰਹੋਂ ਸੁਣਨਾ ਚਾਹੁੰਦੇ ਹੋ, ਤਾਂ ਤੁਹਾਨੂੰ ਨੈਟਫਲਿਕਸ ਤੇ documentary The Hunt for Veerappan ਜ਼ਰੂਰ ਦੇਖਣੀ ਚਾਹੀਦੀ ਹੈ। ਪਰ ਯਾਦ ਰੱਖਿਓ, ਅਸਲੀ ਕਹਾਣੀ ਹਮੇਸ਼ਾ ਫਿਲਮਾਂ ਤੋਂ ਜ਼ਿਆਦਾ ਖੌਫਨਾਕ ਹੁੰਦੀ ਹੈ। ਇਹ ਸੀ ਖੋਜ ਟੀਵੀ ਦੀ ਖਾਸ ਰਿਪੋਰਟ। ਧੰਨਵਾਦ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਖੋਜ ਟੀਵੀ ਨੂੰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।